ਜੋਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਆ ਆਪਣੀ ਝੋਟੀ ਸੂਆ ਦੂਜਾ?
ਹਾਂਜੀ, ਦੂਜਾ ਸੂਆ ਭਾਜੀ।
ਨੀਲੀ ਦੀ ਪਿਓਰ ਆ ਗਈ।
ਪਿਓਰ ਨੀਲੀ ਰਾਵੀ ਜੀ।
ਠੀਕ ਆ, ਤੇ ਦਿਨ ਕੱਢਦੀ ਇੱਕ ਹਫਤਾ?
ਹਫਤਾ ਲੈ ਜੂ ਭਾਜੀ।
ਓਕੇ ਰਿਪੋਰਟ ਝੋਟੀ ਸੱਜਣੋ, ਵੇਖੋ ਲੇਵਾ ਭਾਂਡਾ।
ਫੁੱਟਬਾਲ ਵਰਗੂ ਬਣੀ ਭਾਜੀ, ਵੇਖੋ ਅਜੇ ਵੀ ਕਰਮਾਂ ਵਾਲੀ ਹੈ
ਹਾਂ, ਨਹੀਂ ਚੰਗੀ ਆ। ਤੇ ਇਹਦੇ ਕੋਲੇ ਕਿੰਨਾ ਦੁੱਧ ਤੇ ਕਿੰਨੇ ਦਿਨਾਂ ਦੀ ਸੂਈ? ਆਪਾਂ ਸ਼ਾਰਟ ਵੀਡੀਓ 'ਚ ਕੰਪਲੀਟ ਕਰਨਾ ਸਭ ਕੁਝ।
ਭਾਜੀ। ਇਹਦੇ ਥੱਲੇ ਆ ਦੁੱਧ ਜਿਹੜਾ ਚਵਾ ਦੇਣਾ 11 ਲੀਟਰ ਜੇ, ਤੇ 10 ਕੰਡੇ ਵਾਲਾ ਮੰਨ ਕੇ ਵੀਰ ਭਰਾ ਲਵੇ ਤੇ ਮਗਰ ਕੱਟਾ ਜੇ, ਹਫਤੇ ਦੇ ਅੰਦਰ ਬਾਹਰ ਸੂਈ ਜੇ।
ਠੀਕ ਆ, 10 ਕੰਡੇ ਵਾਲਾ ਮੰਨ ਲੈ। ਤੇ ਮਗਰ ਆ ਗਿਆ ਕੱਟਾ, ਤੇ ਆ ਬੂਰੀ
ਇਹ ਭਾਜੀ ਕੱਲ ਦੀ ਸੂਈ ਆ, ਇਹਦੇ ਥੱਲੇ 8-9 ਲੀਟਰ ਬੋਲਾ।
8-9 ਲੀਟਰ ਬੋਲਾ, ਕੱਲ ਦੀ ਸੂਈ, ਮਗਰ ਕੱਟਾ।
ਹਾਂਜੀ, ਕੱਲ ਦੀ ਸੂਈ ਕੱਟਾ,
ਕਿਆ ਬਾਤ ਆ, ਬੜੀ ਚੰਗੀ ਮੈਂਹ ਹਨਾ, ਦੁੱਧ ਪਾ ਦੂਗੀ 14 ਕੁ ਲੀਟਰ,
ਬਹੁਤ ਚੰਗੀ ਹੈ ਜੀ। ਵਧੀਆ ਆਰਾਮ ਨਾਲ ਭਾਜੀ ਸੇਵਾ ਕਰੇ ਵੀਰ ਭਰਾ ਤੇ ਵੱਧ ਵੀ ਚੋ ਸਕਦੇ ਆ।
ਵੱਧ ਵੀ ਚੋ ਸਕਦਾ। ਤੇ ਆਹ ਵੱਡੀ ਦਾ ਫਿਰ
ਇਹਦਾ ਤੇ ਭਾਜੀ ਮਹਾਰਾਜ ਕਿਰਪਾ ਕਰੇ ਦੁੱਧ 15 ਲੀਟਰ ਆ ਠੰਡਾ, ਤੇ ਪਰ ਆਪਾਂ 14 ਦੀ ਗਾਰੰਟੀ ਤੇ ਲੀਟਰ ਮਰਾਉਣੇ ਆ ਵੀਰ ਭਰਾ ਭਾਵੇਂ ਤਿੰਨ ਟਾਈਮ ਚੋਲੇ।
ਠੀਕ ਆ, ਮਾੜੀ ਜੀ ਹਿਲਾ ਦੀ ਮੇਰਾ ਭਰਾ। ਲਓ ਵੀ ਸੱਜਣੋ, ਇਹ ਐਨੀਮਲ।
ਬਾਕੀ ਭਾਜੀ ਠੰਡੀ ਵੇਖੋ।